ਰਾਮਗੜ੍ਹੀਆ ਕਾਲਜ ਓਲਡ ਸਟੂਡੈਂਟਸ ਐਸੋਸੀਏਸ਼ਨ ਫਗਵਾੜਾ ਵੱਲੋਂ ਇੱਕ ਸਥਾਨਕ ਹੋਟਲ ਵਿਖੇ ਦੂਸਰੀ ਐਲੂਮਨੀ ਮੀਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੀਟਿੰਗ 'ਚ ਸਮੂਹ ਮੈਂਬਰਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਇਸ ਮੌਕੇ ਮੀਟਿੰਗ 'ਚ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਉੱਥੇ ਆਏ ਹੋਏ ਮਹਿਮਾਨਾਂ ਦਾ ਵੀ ਸਵਾਗਤ ਕੀਤਾ ਗਿਆ।
ਹਾਂਜੀ ਸਰ।
ਮੈਂ ਸਰਬਜੀਤ ਸਿੰਘ ਪੱਟੀ, ਜਨਰਲ ਸੈਕਟਰੀ, ਰਾਮਗੜ੍ਹੀਆ ਕਾਲਜ ਓਲਡ ਸਟੂਡੈਂਟ ਐਸੋਸੀਏਸ਼ਨ। ਅੱਜ ਦਾ ਸਾਡਾ ਜਿਹੜਾ ਮੀਟ ਹੋ ਰਹੀ ਹੈ, ਸਾਡੀ ਸੈਕੰਡ ਮੀਟ ਹੈ। ਪਹਿਲੀ ਮੀਟ ਸਾਡੀ ਪਿਛਲੇ ਸਾਲ ਫਰਵਰੀ 'ਚ ਹੋਈ ਸੀ, ਜਿਸ ਵਿੱਚ ਕੋਈ ਸੱਠ ਦੇ ਕਰੀਬ ਸਾਡੇ ਮੈਂਬਰ ਆਏ ਸਨ, ਜਿਨ੍ਹਾਂ ਵਿੱਚ ਫੋਰਨ ਤੋਂ ਵੀ ਆਏ ਸਨ ਤੇ ਸਾਡੇ ਲੋਕਲ ਵੀ ਸੀਗੇ। ਅੱਜ ਸਾਡੀ ਸੈਕੰਡ ਮੀਟ ਆ ਮੀਟ ਹੈ। ਅੱਜ ਵੀ ਸਾਡੇ ਵਿੱਚ ਕੁਝ ਫੋਰਨ ਤੋਂ ਸਾਡੇ ਮੈਂਬਰ ਜਿਹੜੇ ਆਏ ਹੋਏ ਨੇ। ਉਹਨਾਂ ਤੋਂ ਇਲਾਵਾ ਲਖਨਊ ਤੋਂ ਆਈ ਜੀ ਸਾਹਿਬ ਆਏ ਹੋਏ ਨੇ, ਚੰਡੀਗੜ੍ਹ ਤੋਂ ਆਈ ਏ ਐਸ ਅਫਸਰ ਆਏ ਹੋਏ ਨੇ ਤੇ ਅੱਜ ਅਸੀਂ ਬੜੇ ਧੂਮਧਾਮ ਨਾਲ ਇੱਥੇ ਆਪਣਾ ਸੈਕੰਡ ਮੀਟ ਮਨਾ ਰਹੇ ਹਾਂ ਤੇ thank you.